ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਬਾਹਮਣ ਵਾਲਾ, ਜ਼ਿਲ੍ਹਾ ਤੇ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਤੇ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ, ਨਾਲ ਨਾਲ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਦੂਜਾ ਸੂਆ ਟੌਪ ਕਲਾਸ ਮੋਹਰਾ ਝੋਟੀ, ਬਹੁਤ ਸਾਫ ਸੁਥਰੇ ਹਵਾਨੇ ਵਾਲੀ ਦੋਸਤੋ ਵਿਕਾਊ ਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲਵਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਤੇ ਆਓ ਸਾਰੀ ਜਾਣਕਾਰੀ ਦੋਸਤੋ ਲੈਂਦੇ ਆ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਆਪਣਾ ਨਾਮ ਦੱਸਿਓ ਜੀ।
ਨਾਮ ਬਾਈ ਇਕਬਾਲ ਸਿੰਘ ਜੀ।
ਠੀਕ ਹੈ। ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸ ਦਿਓ।
94650 56, ਹਾਂਜੀ, 56434 ਜੀ।
94650 56434।
ਹਾਂਜੀ।
ਠੀਕ ਹੈ ਜੀ। ਇਹ ਝੋਟੀ ਬਾਈ ਆਪਣੇ ਫਿਰ ਘਰ ਦੀ ਹੈ ਜੀ?
ਹਾਂਜੀ, ਘਰ ਦੀ ਪਲੀ ਆਪਣੀ ਹੈ।
ਤੇ ਕਿੰਨਵਾਂ ਸੂਆ ਸੂਈ ਆ?
ਇਹ ਬਾਈ ਐਤਕੀਂ ਦੂਜਾ ਸੂਆ ਸੂਈ ਹੈ ਬਾਈ।
ਦੂਜਾ ਸੂਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਸੀ ਪਹਿਲੇ ਸੂਏ ਬਾਈ?
ਪਹਿਲੇ ਸੂਏ ਬਾਈ 12-13 ਲੀਟਰ ਕੱਢਿਆ ਸੀ।
ਠੀਕ ਹੈ। ਐਤਕੀ ਕੱਢ ਦੂਗੀ 15 ਪਲੱਸ?
ਐਤਕੀ ਅਨੁਮਾਨ ਹੈਗਾ ਬਾਈ 16 ਪਲੱਸ ਹੀ ਕੱਢੂਗੀ।
16 ਪਲੱਸ।
ਹਾਂ, ਜਿਵੇਂ ਤਿਆਰ ਹੋਈ ਹੈ ਸੂਈ ਨੂੰ ਬਾਈ, ਇਹ ਕੱਲ ਸੂਈ ਹੈ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ? ਕੱਲ ਸੂਈ ਹੈ। ਤੇ ਮਗਰ ਬੱਚਾ ਕੀ ਆ ਬਾਈ?
ਮਗਰ ਬੱਚਾ ਬਾਈ ਮੇਲ ਕਾਫ ਹੈ, ਕੱਟਾ।
ਮੇਲ ਕੱਟਾ ਹੈ।
ਹਾਂਜੀ।
ਠੀਕ ਆ। ਜੇਰ ਜੂਰ ਓਕੇ ਆ ਬਾਈ?
ਹਾਂ, ਜੇਰ ਜੂਰ ਬਾਈ ਪ੍ਰੋਪਰ ਪੈ ਗਈ ਹੈ।
ਠੀਕ ਆ। ਜੇਰ ਤੁਹਾਨੂੰ ਪਈ ਵੀ ਵਿਖਾ ਦਿਆਂਗੇ ਦੋਸਤੋ।
ਹਾਂਜੀ ਹਾਂ,
ਮੂੰਹ ਮੱਥੇ ਦੀ ਬਹੁਤ ਚੰਗੀ ਆ ਦੋਸਤੋ, ਪਤਲੀ ਚਮੜੀ ਦੀ ਝੋਟੀ ਆ ਤੇ ਕੱਲ ਹੀ ਸੂਈ ਆ। ਥਣ ਹਵਾਨੇ ਦੀ ਬਹੁਤ ਸਾਫ਼ ਆ,
ਸੀਲ ਸੂਲ ਪੂਰੀ ਹੈ ਬਾਈ।
ਸੀਲ ਸਲਾਗਾ ਦੋਸਤੋ ਦੇਖ ਸਕਦੇ ਹੋ। ਅਗਾੜੀ ਬਹੁਤ ਚੰਗੀ ਆ ਤੇ ਪਿਛਲੇ ਪਾਸੇ ਨੂੰ ਵੀ ਹਵਾਨਾ ਤੁਸੀਂ ਵਧੀਆ ਦੇਖ ਸਕਦੇ ਹੋ। ਮਗਰਲੇ ਪਾਸੇ ਨੂੰ, ਪਿਛਲੇ ਪਾਸੇ ਨੂੰ ਹਵਾਨਾ ਦੀਂਦਾ ਤੇ ਸਾਫ਼ ਸੁਥਰਾ ਹਵਾਨਾ ਤੁਹਾਨੂੰ ਤੋਰ ਕੇ ਵੀ ਵਿਖਾਵਾਂਗੇ ਤੇ ਬਹੁਤ ਸ਼ਾਨਦਾਰ ਹਵਾਨਾ ਤਿਆਰ ਕੀਤਾ ਦੋਸਤੋ। ਲਓ ਵੀ ਮਿੱਤਰੋ, ਸੇਮ ਸਾਈਜ਼ ਆ ਹਵਾਨੇ ਦਾ, ਤੁਸੀਂ ਦੇਖ ਸਕਦੇ ਹੋ। ਬਹੁਤ ਸ਼ਾਨਦਾਰ ਥਣ ਹਵਾਨਾ ਹੈ ਤੇ ਅਗਾੜੀ ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਅਗਾੜੀ। ਚੰਗੇ ਕੱਦ ਕਾਠ ਦੀ ਮਾਲਕਣੀ ਆ, ਮੋਹਰਾ ਕੈਟਾਗਰੀ ਚ ਪੈਂਦੀ ਹੈ ਤੇ ਆਹ ਬੱਚਾ ਦੋਸਤੋ ਇਹਦੇ ਮਗਰ ਆ, ਦੇਖ ਸਕਦੇ ਹੋ ਤੁਸੀਂ। ਤੇ ਤੋਰ ਕੇ ਦੋਸਤੋ ਤੁਹਾਨੂੰ ਦਿਖਾ ਦਿੰਦੇ ਆ, ਤੁਰਦੀ ਤੋਂ ਹਵਾਨੇ ਦੀ ਸਾਰੀ ਜੱਜਮੈਂਟ ਤੁਹਾਨੂੰ ਆ ਜਾਣੀ ਹੈ। ਲਓ ਵੀ ਮਿੱਤਰੋ, ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ ਕਰਮਾਂ ਵਾਲੀ। ਮੋੜ ਲਓ ਬਾਈ, ਥਾਂ ਥੋੜਾ ਇਧਰਲੇ ਪਾਸੇ ਨੂੰ ਲੈ ਚੱਲ ਗਾਂਹ ਨੂੰ।
ਲੈ ਜਾ।
ਲਓ ਚੱਲ ਮੋੜ ਲਓ ਜੀ।
ਦੇਖ ਸਕਦੇ ਹੋ ਜੀ, ਬਹੁਤ ਸਾਫ ਸੁਥਰਾ ਹਵਾਨਾ ਹੈ ਇਹਦਾ ਜੀ।
ਮੁੱਲ ਬਾਈ ਕਰਨ ਨੂੰ ਤਾਂ ਭਲਾ ਡੇਢ ਕਰ ਲੈ, ਪਰ ਆਪਾਂ ਜਾਇਜ਼ ਜਿਹਾ ਮੁੱਲ 1.40 ਕਰਾਂਗੇ, ਕੋਈ ਮਾਣ ਤਾਣ ਹੋ ਜਾਊਗਾ ਆਇਆ ਗਿਆ ਤਾਂ ਬੰਦੇ ਦਾ ਬਸ।
ਹਾਂਜੀ, ਵਿੱਚੋਂ ਮਾਨਤਾਨ ਹੋ ਜੂ 140 ਚ।
ਹਾਂਜੀ ਹਾਂਜੀ
ਠੀਕ ਹੈ ਜੀ ਬਾਈ। ਲਓ ਵੀ ਸੱਜਣੋ, ਬਣਦਾ ਮਾਨਤਾਨ ਤੁਹਾਡਾ ਇਹਦੇ ਵਿੱਚੋਂ ਕੀਤਾ ਜਾਊਗਾ। 1,40,000 ਮੁੱਲ ਆ। ਬਾਈ ਕਹਿੰਦਾ ਵੀ ਡੇਢ ਨਹੀਂ ਮੰਗਦੇ, ਕੋਈ 1.75 ਨਹੀਂ ਮੰਗਦੇ। ਸਾਫ ਸੁਥਰੀ ਝੋਟੀ ਆ ਦੋਸਤੋ, ਹਰ ਪੱਖ ਤੋਂ ਆ ਕੇ ਤੁਸੀਂ ਦੇਖੋਗੇ ਤੁਹਾਡੇ ਪਸੰਦ ਆਊਗੀ। ਦੂਜਾ ਸੂਆ ਸੂਣਾ ਹੈ, ਚੰਗਾ ਦੁੱਧ ਰਿਕਾਰਡ ਰਿਹਾ ਤੇ ਮਗਰ ਕੱਟਾ ਦੋਸਤੋ। ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਹੋ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਸਾਡਾ ਨੰਬਰ ਆ ਦੋਸਤੋ 6239133688। ਇਸ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਜਲਦੀ ਮਿਲਦੇ ਆ ਅਜਿਹੀ ਨਵੀਂ ਵੀਡੀਓ ਦੇ ਨਾਲ। ਬਹੁਤ ਬਹੁਤ ਧੰਨਵਾਦ।